ਸ਼ਬਦ ਦੇ ਦੋ ਅਰਥ ਨੇ, ਖਿਆਲ ਰੱਖਣਾ। ਸ਼ਬਦ ਦਾ ਇੱਕ ਅਰਥ ਹੈ ਗੁਰੂ ਕਾ ਸ਼ਬਦ, ਇੱਕ ਹਿੱਸਾ ਇਹ ਹੈ ਗੁਰੂ ਕਾ ਸ਼ਬਦ ਜਿਹੜਾ ਸਿੱਖ ਜਾਪ ਕਰਦਾ ਹੈ, ਤੇ ਸ਼ਬਦ ਦਾ ਦੂਸਰਾ ਹਿੱਸਾ ਹੈ ਸਿੱਖ ਦਾ ਸੁਭਾਅ। ਇਹ ਦੋਵਾਂ ਨੂੰ ਇਕੱਠਾ ਕਰੋ ਤੇ ਸ਼ਬਦ ਬਣਦਾ ਹੈ। ਸਾਡਾ ਸੁਭਾਅ ਤੇ ਗੁਰੂ ਕਾ ਸ਼ਬਦ ਜਦੋਂ ਦੋਵਾਂ ਨੂੰ ਮਿਲਾ ਦੇ ਉਹਨੂੰ ਕਹਿੰਦੇ ਨੇ ਇਹ ਸ਼ਬਦ ਹੈ। ਇਹਦੇ ਬਾਰੇ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਤਿਨ ਕਾ ਸ਼ਬਦ ਸੱਚੈ ਸਵਾਰਿਆ। ਸਾਡਾ ਸੁਭਾਅ ਤੇ ਗੁਰੂ ਦਾ ਸ਼ਬਦ ਜਦੋਂ ਜੁੜ ਗਿਆ ਉਹਨੂੰ ਕਹਿੰਦੇ ਨੇ ਇਹ ਸ਼ਬਦ ਦੀ ਸਾਧਨਾ ਸ਼ੁਰੂ ਹੋ ਗਈ। ਹੁਣ ਗੁਰੂ ਦਾ ਹੁਕਮ ਸੁਭਾਅ ਤੇ ਲਾਗੂ ਕਰਨਾ ਸ਼ੁਰੂ ਕਰ ਦਿੰਦਾ, ਸੁਭਾਅ ਦੇ ਨਾਲ ਤਬਦੀਲ ਹੋਵੇ, ਜਪਣਾ ਵੀ ਹੈ ਤੇ ਗੁਰੂ ਕੇ ਹੁਕਮ ਦੇ ਨਾਲ ਉਸ ਸੁਭਾਅ ਨੂੰ ਆਪਾਂ ਤੋਲ ਕੇ ਵੀ ਵੇਖਣਾ ਹੈ ਕਿ ਮੇਰਾ ਸੁਭਾਅ ਕਿੱਥੇ ਕਿੱਥੇ ਐਂਟੀ ਵਿਰੋਧ ਜਾ ਰਿਹਾ ਹੈ, ਗੁਰੂ ਦੇ ਹੁਕਮ ਤੋਂ ਬਾਹਰ ਜਾ ਰਿਹਾ ਹੈ, ਕਿੱਥੇ ਕਿੱਥੇ ਮੈਲ ਵਿੱਚ ਫਸਿਆ ਹੋਇਆ, ਇਹ ਵੀ ਨਾਲੋਂ ਨਾਲ ਚੈੱਕ ਕਰਨਾ ਹੁੰਦਾ ਹੈ। ਜੇ ਅਸੀਂ ਨਹੀਂ ਸੋਚਦੇ ਤੇ ਸਹਿਜੇ ਸਹਿਜੇ ਰਵਾਇਤਾਂ ਬਣ ਜਾਂਦੀਆਂ ਨੇ, ਮਨੁੱਖ ਕਰੀ ਜਾਂਦਾ, ਉਹਦੇ ਵਿੱਚੋਂ ਛੋਟਾ ਮੋਟਾ ਰਸ ਕਸ ਜਿਹਾ ਆ ਜਾਂਦਾ, ਸੋਚ ਲੈਂਦਾ ਗੱਲ ਖਤਮ ਹੋ ਗਈ, ਪਰ ਡੂੰਘਾਈ ਦੇ ਵਿੱਚ ਮੈਲ ਜੰਮੀ ਰਹਿੰਦੀ। ਕਈ ਵਾਰੀ ਤੁਸੀਂ ਵੇਖੋਗੇ ਭਾਂਡੇ ਮਾਂਜਦੇ ਆ, ਬਾਹਰੋਂ ਬਾਹਰੋਂ ਹੱਥ ਮਾਰ ਦਈਏ, ਪਰ ਡੂੰਘੇ ਥਾਂ ਦੇ ਵਿੱਚ ਪੁਰਾਣੀ ਮੈਲ ਜੰਮੀ ਰਹਿੰਦੀ ਭਾਂਡੇ ਵਿੱਚ। ਜਿੰਨਾ ਚਿਰ ਤਹਿ ਤੱਕ ਹੱਥ ਨਾ ਜਾਏ ਓਨਾ ਚਿਰ ਉਹ ਸ਼ੁੱਧ ਨਹੀਂ ਹੋ ਸਕਦਾ, ਉਹਦੇ ਵਿੱਚੋਂ ਮਲੀਨਤਾ ਨਹੀਂ ਜਾ ਸਕਦੀ। ਤਾਂ ਇਸ ਮਨ ਜੀਵਨ ਦੇ ਅੰਦਰ ਜਿਹਨੂੰ ਗੁਰੂ ਸਾਹਿਬ ਕਹਿੰਦੇ ਸਨ ਸਹਸੇ ਜੀਉ ਮਲੀਨ ਹੈ, ਔਰ ਜਿੰਨਾ ਚਿਰ ਮੈਲ ਹੈ ਓਨਾ ਚਿਰ ਵਿਚਾਰ ਨਹੀਂ ਰੁਕਦੇ, ਓਨਾ ਚਿਰ ਟਿਕਾ ਨਹੀਂ ਆਉਂਦਾ, ਓਨਾ ਚਿਰ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਜਿੰਨਾ ਚਿਰ ਅਸੀਂ ਇਸ ਅੰਦਰਲੇ ਡੂੰਘੇ ਮਨ ਨੂੰ ਚੈੱਕ ਨਹੀਂ ਕਰਦੇ ਕਿ ਕਿਤੇ ਡੂੰਘੇ ਥਾਂ ਤੇ ਬੁਰਿਆਈਆਂ ਪਈਆਂ ਹੋਈਆਂ ਨੇ ਔਰ ਉਹਨਾਂ ਦਾ ਸਾਨੂੰ ਪਤਾ ਵੀ ਹੈ, ਪਰ ਕਦੀ ਉਹਨਾਂ ਬਾਰੇ ਛੱਡਣ ਬਾਰੇ ਕਦੀ ਖਿਆਲ ਨਹੀਂ ਕੀਤਾ, ਅਜੇ ਕੰਮ ਸ਼ੁਰੂ ਨਹੀਂ ਕੀਤਾ ਉਹਨਾਂ ਦਾ। ਕਿਉਂਕਿ ਸਿਆਣਿਆਂ ਦਾ ਇੱਕ ਤਜਰਬਾ ਹੈ, ਕਿਸੇ ਬੁਰਾਈ ਨੂੰ ਛੱਡਣ ਦਾ ਫੈਸਲਾ ਲੈਣ ਵਿੱਚ ਇੱਕ ਸਾਲ ਲੱਗਦਾ ਹੈ। ਜਿਹੜੀ ਬੁਰਾਈ ਪੁਰਾਣੀ ਹੈ ਨਾ, ਬਹੁਤ ਡੂੰਘੀ, ਛੱਡਣਾ ਤੇ ਬਾਅਦ ਵਿੱਚ, ਛੱਡਣਾ ਤੇ ਫਿਰ ਬਾਅਦ ਵਿੱਚ ਹੈ, ਪਹਿਲਾਂ ਤੇ ਉਹਨੂੰ ਵੇਖਣ ਵਿੱਚ ਬੜਾ ਟਾਈਮ ਲੱਗਦਾ ਹੈ, ਕਿਉਂਕਿ ਹੰਕਾਰ ਉਹਨੂੰ ਵੇਖਣ ਹੀ ਨਹੀਂ ਦਿੰਦਾ ਵੀ ਮੇਰੇ ਵਿੱਚ ਵੀ ਕੋਈ ਕਮੀ ਹੈ। ਫਿਰ ਉੱਤੋਂ ਲੋਕ ਆ ਜਾਂਦੇ ਨੇ, ਉਹ ਹੋਰ ਹੰਕਾਰ ਨੂੰ ਪੱਠੇ ਪਾ ਜਾਂਦੇ ਵੀ ਨਹੀਂ ਤੁਹਾਡੇ ਵਿੱਚ ਕੋਈ ਕਮੀ ਨਹੀਂ, ਤੁਸੀਂ ਬਿਲਕੁਲ ਠੀਕ। ਫਿਰ ਹੋਰ ਲੰਮਾ ਸਮਾਂ। ਪਰ ਜੇ ਕਦੀ ਕਦੀ ਕਿਸੇ ਨੂੰ ਕੋਈ ਆਪਣਾ ਔਗੁਣ ਦਿਸ ਵੀ ਪਵੇ ਤੇ ਉਹ ਨਿਰੰਤਰ ਰੋਜ਼ ਉਹਦੇ ਉੱਤੇ ਕੰਮ ਕਰੇ ਤੇ ਸਾਲ ਦੇ ਕਰੀਬ ਲੱਗਦਾ ਹੈ ਕਿ ਮਨ ਫੈਸਲਾ ਦਿੰਦਾ ਇਹਨੂੰ ਛੱਡਣਾ ਚਾਹੀਦਾ ਹੈ। ਇਹ ਸਾਲ ਦੇ ਕਰੀਬ ਲੱਗਦਾ ਫੈਸਲਾ ਲੈਣ ਵਿੱਚ। ਤੇ ਜਿੱਦਣ ਮਨ ਨੇ ਫੈਸਲਾ ਲੈ ਲਿਆ ਵੀ ਛੱਡਣਾ, ਉਹਦੇ ਤੋਂ ਬਾਅਦ ਕੰਮ ਖਤਮ ਹੋ ਗਿਆ, ਕਿਉਂਕਿ ਨਾਲ ਹੀ ਛੁੱਟ ਜਾਂਦਾ ਹੈ।
ਸੌ ਪਰਸੈਂਟ ਮਨ ਜਿਹਦੇ ਤੇ ਰਾਜੀ ਹੋ ਜਾਏ ਨਾ ਵੀ ਛੱਡ ਦੇਣਾ, ਬਸ ਉਹਦੇ ਛੱਡਣ ਵਿੱਚ ਦੇਰ ਨਹੀਂ, ਕੋਈ ਦੇਰ ਨਹੀਂ ਲੱਗਦੀ ਉਹਦੇ ਵਿੱਚ। ਸੱਚਾਈ ਤਾਂ ਇਹ ਹੈ ਕਿ ਸੌ ਫੀਸਦੀ ਮਨ ਤਿਆਰ ਕਰਨਾ ਹੀ ਬੜਾ ਕਠਿਨ ਹੈ। ਉਹਦੇ ਵਾਸਤੇ ਅੰਦਰ ਰਾਜੀ ਹੁੰਦਾ ਹੀ ਨਹੀਂ, ਤਿਆਰ ਨਹੀਂ ਹੁੰਦਾ। ਇਸ ਤਰ੍ਹਾਂ ਸਹਿਜੇ ਸਹਿਜੇ ਦਸ ਪਰਸੈਂਟ ਵੀਹ ਪਰਸੈਂਟ ਹੁੰਦਾ ਹੁੰਦਾ ਜਿੱਦਣ ਉਹ ਸੌ ਪਰਸੈਂਟ ਤੇ ਜਾਂਦਾ, ਉਹ ਬੁਰਾਈ ਉਸੇ ਵੇਲੇ ਖਤਮ ਹੋ ਜਾਂਦੀ ਹੈ, ਕਿਉਂਕਿ ਉਹ ਮਨ ਦੇ ਸੁਭਾਅ ਦੇ ਵਿੱਚ ਟਿਕੀ ਹੋਈ ਸੀ, ਮਨ ਉਹਨੂੰ ਛੱਡਣ ਦਾ ਫੈਸਲਾ ਨਹੀਂ ਸੀ ਲੈ ਰਿਹਾ। ਇਸ ਕਰਕੇ ਬੜੀ ਕਠਿਨਤਾ ਹੈ ਇਸ ਚੀਜ਼ ਤੇ ਕੰਮ ਕਰਨ ਦੀ। ਬਹੁਤੇ ਲੋਕ ਤੇ ਇਹਨੂੰ ਕਹਿੰਦੇ ਨੇ ਫਿਲਾਸਫੀ ਹੈ, ਛੱਡੋ ਪਰਾਂ, ਬਾਣੀ ਪੜ੍ਹੋ, ਠੀਕ ਹੈ, ਕੰਮ ਕਰੀ। ਇਸ ਕਰਕੇ ਸਾਰੀ ਉਮਰ ਪੜ੍ਹੀ ਜਾਂਦੇ ਆ, ਫਿਰ ਪਤਾ ਵੀ ਹੈ ਜੋ ਕੁਝ ਹੈ ਸਾਡੇ ਕੋਲ, ਅਸੀਂ ਸਮਝਦੇ ਹਾਂ। ਬਹੁਤ ਲੋਕ ਨੇ, ਬੜੇ ਲੋਕ ਨੇ ਜਿਹੜੇ ਕਥਾ ਤੇ ਵਿਚਾਰਾਂ ਵੀ ਐਸੀਆਂ ਸੁਣਨ ਦੇ ਆਦੀ ਨੇ ਕਿ ਲਗਾਤਾਰ ਤੁਸੀਂ ਇੱਕ ਟੌਪਿਕ ਦੀਆਂ ਪੰਕਤੀਆਂ ਬੋਲੀ ਜਾਓ, ਬੋਲੀ ਜਾਓ, ਬਸ ਬਹੁਤ ਵਧੀਆ ਕਥਾ, ਬਹੁਤ ਵਧੀਆ, ਬੜਾ ਆਨੰਦ ਆਇਆ, ਬਸ ਪਾਣੀ ਭਾਂਡਿਆਂ ਦੇ ਉੱਤੋਂ ਉੱਤੋਂ ਦੀ ਵਹੀ ਜਾਂਦਾ ਹੈ। ਸਤਿਗੁਰੂ ਕਹਿੰਦੇ ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਬਾਣੀ ਦਾ ਇੱਕ ਇੱਕ ਅੱਖਰ ਰੁਕ ਰੁਕ ਕੇ ਕੰਮ ਕਰਦਾ ਜੀਵਨ ਵਿੱਚ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜਿੰਨਾ ਚਿਰ ਅਸੀਂ ਇਮਾਨਦਾਰੀ ਨਾਲ ਗੁਰੂ ਕੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਪ੍ਰਵੇਸ਼ ਨਹੀਂ ਕਰਨ ਦਿਆਂਗੇ, ਉਸ ਵਿਚਾਰ ਨੂੰ, ਤਾਂ ਓਨਾ ਚਿਰ ਉਹ ਅੰਦਰ ਕੰਮ ਨਹੀਂ ਕਰ ਸਕੇਗਾ। ਇਜਾਜ਼ਤ ਅਸੀਂ ਦੇਣੀ।